ਭਾਰਤ ਅਤੇ ਪਾਕਿਸਤਾਨ ਵਿਚਾਲੇ ਜੰਗ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਚਰਚਾ ਹੋਣੀ ਸ਼ੁਰੂ ਹੋ ਚੁੱਕੀ ਹੈ। ਇਹ ਚਰਚਾ ਇਸ ਕਰਕੇ ਹੋ ਰਹੀ ਹੈ ਕਿਉਂਕਿ ਪਿਛਲੇ ਦਿਨੀਂ ਭਾਰਤੀ ਫੌਜ ਮੁਖੀ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਕਿ ਜਿਸ ਯੁੱਧ ਦੀ ਅਸੀਂ ਕਲਪਨਾ ਕਰ ਰਹੇ ਹਾਂ, ਉਹ ਯੁੱਧ ਜਲਦ ਹੋ ਸਕਦਾ ਹੈ। ਉਸ ਤੋਂ ਬਾਅਦ ਪਾਕਿਸਤਾਨ ਵਾਲੇ ਪਾਸਿਓਂ ਜਿਸ ਤਰੀਕੇ ਦੇ ਨਾਲ ਧਮਕੀਆਂ ਦਿੱਤੀਆਂ ਗਈਆਂ, ਪਾਕਿਸਤਾਨ ਦੇ ਵੱਲੋਂ ਨਿਊਕਲੀਅਰ ਪਾਵਰ ਦੀ ਗੱਲ ਕੀਤੀ ਗਈ ਕਿ ਜੇਕਰ ਅਸੀਂ ਤਬਾਹ ਹੁੰਦੇ ਨਜ਼ਰ ਆਏ ਤਾਂ ਅਸੀਂ ਬਾਕੀ ਮੁਲਕਾਂ ਨੂੰ ਵੀ ਨਾਲ ਲੈ ਕੇ ਡੁੱਬਾਂਗੇ। ਔਰ ਇਹਦੇ ਨਾਲ ਹੀ ਪਾਕਿਸਤਾਨ ਦੇ ਵਿਦੇਸ਼ ਮੰਤਰੀ ਦੇ ਵੱਲੋਂ ਵੀ ਇੱਕ ਧਮਕੀ ਦਿੱਤੀ ਗਈ ਕਿ ਜੇਕਰ ਭਾਰਤ ਨੇ ਸਿੰਧੂ ਜਲ ਸਮਝੌਤਾ ਰੋਕ ਕੇ ਰੱਖਿਆ, ਉੱਥੇ ਡੈਮ ਬਣਾਇਆ, ਤਾਂ ਅਸੀਂ ਮਿਜ਼ਾਈਲਾਂ ਦਾਗ ਦੇਵਾਂਗੇ। ਤਾਂ ਇਸ ਤਰੀਕੇ ਦਾ ਜਦੋਂ ਮਾਹੌਲ ਬਣਿਆ ਤਾਂ ਇਹ ਚਰਚਾ ਸੁਭਾਵਿਕ ਤੌਰ ਤੇ ਹੋਣੀ ਸ਼ੁਰੂ ਹੋ ਗਈ ਕਿ ਕੀ ਹੁਣ ਦੁਬਾਰਾ ਤੋਂ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੰਗ ਹੋ ਸਕਦੀ ਹੈ, ਕਿਉਂਕਿ ਇਹ ਵੀ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਦੋਨਾਂ ਮੁਲਕਾਂ ਦੀਆਂ ਫੌਜਾਂ ਦੇ ਵੱਲੋਂ ਜਿਹੜੇ ਨੇ ਯੁੱਧ ਅਭਿਆਸ ਵੀ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਤਾਂ ਗੱਲਬਾਤ ਕਰਦੇ ਹਾਂ, ਪੂਰੀ ਖਬਰ ਕੀ ਹੈਗੀ ਹੈ, ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈਗੀ ਹੈ। ਮੇਰੇ ਨਾਲ ਬ੍ਰਿਗੇਡੀਅਰ ਅਮਰਜੀਤ ਸਿੰਘ ਮਿਨਹਾਸ ਜੀ ਮੌਜੂਦ ਹੈਗੇ ਨੇ, ਤਾਂ ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਵੇਲੇ ਭਾਰਤ ਔਰ ਪਾਕਿਸਤਾਨ ਦੇ ਵਿਚਾਲੇ ਹਾਲਾਤ ਕੀ ਬਣੇ ਹੋਏ ਨੇ। ਤਾਂ ਸਰ, ਬਹੁਤ ਬਹੁਤ ਸਵਾਗਤ ਹੈ ਜੀ।
Thank you.
ਬੜੀ ਸਰ ਚਰਚਾ ਹੋਣੀ ਸ਼ੁਰੂ ਹੋ ਗਈ ਦੁਬਾਰਾ ਆਰਮੀ ਚੀਫ ਦੇ ਵੱਲੋਂ ਜਦੋਂ ਸਟੇਟਮੈਂਟ ਆਈ ਔਰ ਉਸ ਤੋਂ ਬਾਅਦ ਪਾਕਿਸਤਾਨ ਦੇ ਆਰਮੀ ਚੀਫ ਅਮਰੀਕਾ ਦੇ ਵਿੱਚ ਜਾ ਕੇ ਸਟੇਟਮੈਂਟ ਦਿੰਦੇ ਨੇ, ਤਾਂ ਇਹ ਚਰਚਾ ਹੋ ਰਹੀ ਕਿ ਕੀ ਦੁਬਾਰਾ ਤੋਂ ਭਾਰਤ ਤੇ ਪਾਕਿਸਤਾਨ ਦੇ ਵਿੱਚ ਜੰਗ ਵਾਲੇ ਹਾਲਾਤ ਬਣਦੇ ਨਜ਼ਰ ਆ ਰਹੇ ਨੇ?
ਦੇਖੋ, ਇਹ ਜਿਹੜੀ ਚੀਜ਼ ਹੈ, ਜਿੱਥੇ ਆਰਮੀ ਚੀਫ ਦੀ ਪਹਿਲਾਂ ਜਿੱਥੋਂ ਗੱਲ ਕਿੱਥੋਂ ਸ਼ੁਰੂ ਹੋਈ, ਗੱਲ ਜਿਹੜੀ ਸ਼ੁਰੂ ਹੋਈ ਹੈ ਟਰੰਪ ਤੋਂ।
ਹੂੰ ਜੀ।
ਟਰੰਪ ਨੇ ਜਦੋਂ ਆਪਣਾ ਪੰਜਾਹ ਪਰਸੈਂਟ ਕਰ ਦਿੱਤਾ, ਜਿਹੜਾ ਕਿ ਸਾਰੀ ਸਾਰਿਆਂ ਨੂੰ ਪਤਾ ਹੈ।
ਜੀ।
ਜਿਸ ਵੇਲੇ ਇਹ ਸਾਰੇ ਅ, ਸਾਨੂੰ ਪ੍ਰੈਸ਼ਰ ਪਾਤਾ ਇਸ ਚੀਜ਼ ਦਾ, ਤਾਂ ਰਿਟੈਲੀਏਸ਼ਨ ਪਾਰਲੀਮੈਂਟ ਦੇ ਵਿੱਚ ਵੀ ਹੋਈ, ਬਾਹਰ ਵੀ ਹੋਈ।
ਹੂੰ
ਸਾਰੇ ਜਣੇ ਲੋਕ, ਹੁਣ ਪਬਲਿਕ ਦੀ ਡਿਮਾਂਡ ਇਹ ਆ ਗਈ ਕਿ ਵੀ ਕੁਛ ਤਾਂ ਬੋਲੋ, ਤੁਸੀਂ ਦੇਸ਼ ਨੂੰ ਦੱਸੋ ਵੀ ਕੀ ਆ, ਕੀ ਨਹੀਂ ਆ, ਪ੍ਰਾਈਮ ਮਿਨਿਸਟਰ ਕਿਉਂ ਨਹੀਂ ਕਹਿ ਰਹੇ ਜਾਂ ਦੂਸਰਾ।
ਹੂੰ ਹੂੰ
ਤਾਂ ਇਸ ਚੀਜ਼ ਨੂੰ ਸਾਰੀ ਮੱਦੇ ਨਜ਼ਰ ਕਰ ਰੱਖਦੇ ਹੋਏ ਤੇ ਪ੍ਰਾਈਮ ਮਿਨਿਸਟਰ ਨੇ ਆਪਣੀ ਚੁੱਪੀ, ਹੁਣ ਟਰੰਪ ਦਾ ਆਪਣਾ ਸਟਾਈਲ ਆ ਉਹ ਕਿਸੇ ਦੀ ਸੁਣਦਾ ਨਹੀਂ, ਕੁਛ ਨਹੀਂ, ਸਾਰਿਆਂ ਨੂੰ ਪਤਾ ਆ, ਉਹਨੇ ਜੋ ਬੋਲਣਾ ਉਹ ਬੋਲ ਦੇਣਾ।
ਜੀ।
ਪਰ ਜਿਹੜੀਆਂ ਮੈਚੁਰਡ ਡੈਮੋਕ੍ਰੇਸੀਜ਼ ਨੇ, ਜਿੱਦਾਂ ਇੰਡੀਆ ਆ ਔਰ ਇੰਨੀ ਵੱਡੀ ਡੈਮੋਕ੍ਰੇਸੀ ਹੈ, ਉਹ ਇੱਕਦਮ ਹਫਵਾ ਕੇ ਨਹੀਂ ਬੋਲਦੀ।
ਜੀ। ਰਾਈਟ।
ਔਰ ਉਹ ਉਹ ਥਰੂ ਡਿਫਰੈਂਟ ਮਿਨਿਸਟਰਾਂ ਤੋਂ, ਡਿਫਰੈਂਟ ਉਹਨਾਂ ਤੋਂ ਕਿਹਾ ਜਾਂਦਾ। ਵਨ ਮੈਨ ਰੂਲ ਤਾਂ ਹੈ ਨਹੀਂ।
ਜੀ।
ਪ੍ਰੈਜ਼ੀਡੈਂਟ ਰੂਲ ਰੂਲ ਤਾਂ ਵਰਗਾ ਤਾਂ ਕੰਮ ਹੈ ਨਹੀਂ।
ਬਿਲਕੁਲ।
ਇਹ ਤਾਂ ਡੈਮੋਕ੍ਰੇਸੀ ਹੈ।
ਹੂੰ ਰਾਈਟ।
ਚਾਹੇ ਉਹ ਮੰਨਦਾ ਹੋਵੇ ਚਾਹੇ ਨਾ ਹੋਵੇ, ਪਰ ਹੈ ਤਾਂ ਉਹਨੇ ਸਾਰਿਆਂ ਨੂੰ ਥੱਲੇ ਕੀਤਾ ਹੈ।
ਜੀ।
ਅੱਛਾ, ਹੁਣ ਜਿਸ ਵੇਲੇ ਇਹ ਚੀਜ਼ਾਂ ਹੋ ਗਈਆਂ, ਪ੍ਰਾਈਮ ਮਿਨਿਸਟਰ ਨੇ ਪਹਿਲਾਂ ਆਪਣੀ ਸਾਰੀ ਗੱਲ ਦੱਸੀ ਕਿ ਅਸੀਂ ਫਾਰਮਰਸ ਦਾ ਪੂਰਾ ਧਿਆਨ ਰੱਖਾਂਗੇ ਔਰ ਅਸੀਂ ਕਿਸੇ ਨਾਲ ਝੁਕਣਾ ਨਹੀਂ ਆ, ਸਾਨੂੰ ਕੋਈ ਨਿਊਕਲੀਅਰ ਥ੍ਰੈਟ ਨਾ ਦੱਸੇ, ਕੋਈ ਦੂਜਾ ਨਾ ਦੱਸੇ, ਔਰ ਬਹੁਤ ਵੱਡਾ ਮੁਲਕ ਹੈ ਅਸੀਂ ਔਰ ਸਾਡੇ ਕੋਲ ਉਹ ਮਤਲਬ ਜੋ ਵੀ ਸਾਡੇ ਪੈਸੇ ਆ ਜਾਂ ਪੂੰਜੀ ਆ, ਸਾਰਾ ਕੁਛ, we are the third form nation power ਆ
ਜੀ ਹੂੰ
ਇਕਨੋਮਿਕ ਪਾਵਰ ਆ।
ਬਿਲਕੁਲ।
ਤਾਂ ਇਹ ਸਾਰੀਆਂ ਚੀਜ਼ਾਂ ਕਰਕੇ ਪ੍ਰਾਈਮ ਮਿਨਿਸਟਰ ਨੇ ਖੋਲਤਾ ਕਿ ਸਾਨੂੰ ਕਿਸੇ ਨੂੰ ਵੀ ਡਰਨ ਦੀ ਲੋੜ ਨਹੀਂ ਹੈ ਔਰ ਅਸੀਂ ਕਿਸੇ ਦੇ ਥੱਲੇ ਨਹੀਂ ਆਵਾਂਗੇ।
ਜੀ।
ਅੱਛਾ, ਪ੍ਰਾਈਮ ਮਿਨਿਸਟਰ ਨੇ ਆਪਣੇ ਕਲੀਅਰ ਕਰਤਾ ਹੈ ਉਹ ਸਾਰੀ ਗੱਲ- ਗੱਲਬਾਤ। ਦੂਜੇ ਦਿਨ ਫਿਰ ਆ ਕੇ ਡਿਫੈਂਸ ਮਿਨਿਸਟਰ ਨੇ ਡਿਫੈਂਸ ਮਿਨਿਸਟਰ ਨੇ ਵੀ ਇਹ ਗੱਲ ਕਹੀ ਕਿ ਸਾਨੂੰ ਨਾ ਧਮਕੀਆਂ ਦਿਓ,
ਜੀ ਜੀ
ਸਾਨੂੰ ਇਹ ਨਾ ਦੱਸੋ ਵੀ ਸਾਰਿਆਂ ਦਾ ਤੁਸੀਂ ਸਾਰੀ ਦੁਨੀਆ ਦੇ ਬੌਸ ਆ।
ਹਾਂ।
ਨਹੀਂ, ਸਾਨੂੰ ਉਹ ਲੋੜ ਨਹੀਂ ਹੈ ਦੱਸਣ ਦੀ, ਅ, ਅਸੀਂ ਨਹੀਂ ਮੰਨਦੇ ਉਹ ਬੌਸ ਬੂਸ ਕੰਮ।
ਹੂੰ ਸਾਡਾ ਕੋਈ ਬੋਸ
ਸਾਡਾ ਬੌਸ, ਉਹ ਗੱਲ ਕਹਿਤੀ। ਤੀਜੇ ਦਿਨ ਹੁਣ ਇਹ ਸੀਨੀਅਰਟੀ ਦੇ ਵਿੱਚ ਦੇਖੋ, ਸਿੱਖ ਹੋਮ ਮਿਨਿਸਟਰ ਹੋਰ ਤਰੀਕੇ ਨਾਲ ਹੈ ਕਿਉਂਕਿ ਉਹ ਡਿਫਰੈਂਟ ਹੈ, ਲੇਕਿਨ ਡਿਫੈਂਸ ਮਿਨਿਸਟਰ ਨੇ ਕਹਿਤੀ, ਪ੍ਰਾਈਮ ਮਿਨਿਸਟਰ ਨੇ ਕਹਿਤੀ, ਉਹਨੂੰ ਫੋਲੋ ਅਪ ਕਰਤਾ ਡਿਫੈਂਸ ਮਿਨਿਸਟਰ ਨੇ।
ਜੀ ਹੂੰ ਜੀ ਜੀ।
ਤੀਜਾ ਹੁਣ ਗਡਕਰੀ ਬੋਲੇ।
ਜੀ।
ਗਡਕਰੀ ਜਿਹੜੇ ਨੇ, ਉਹਨਾਂ ਦੇ ਉਹ ਚੌਥੇ ਨੰਬਰ ਤੇ ਉਹ ਆ ਸੀਨੀਅਰਟੀ ਦੇ ਵਿੱਚ।
ਜੀ
ਤਾਂ ਉਹਨੇ ਕਹਿਤਾ ਵੀ ਸਾਨੂੰ ਦਾਦਾਗਿਰੀ ਤੋਂ ਦੀ ਸਾਨੂੰ ਨਾ, ਐਗਜ਼ੈਕਟ ਵਰਡ ਕਹਿ ਕੇ, ਸਾਨੂੰ ਦ- ਦਾਦਾਗਿਰੀ ਨਹੀਂ ਹੋਣੀ ਚਾਹੀਦੀ, ਪਸੰਦ ਵੀ ਜੋ ਚੀਜ਼ ਹੈ ਔਰ ਜਿਸ ਤਰੀਕੇ ਨਾਲ ਚੱਲਣਾ, ਇਕੁਅਲ ਫੁਟਿੰਗ ਤੇ ਚਲੋ, ਔਰ ਜਿਸ ਤਰੀਕੇ ਨਾਲ ਅ, ਅੱਗੇ ਗੱਲ ਵਧੇਗੀ ਫਿਰ ਉੱਦਾਂ ਗੱਲ ਦੇਖਾਂਗੇ।
ਸਾਨੂੰ ਨਹੀਂ ਪਸੰਦ। ਹੂੰ ਹੂੰ
ਔਰ ਨਾਲ ਨਾਲ ਇਹਨਾਂ ਨੇ ਕੀ ਕਰਨਾ ਸ਼ੁਰੂ ਕਰ ਦਿੱਤਾ, ਰਸ਼ੀਆ ਦੇ ਵਿੱਚ ਚਲੇ ਗਏ ਆਪਣੇ ਅ, ਜਿਹੜੇ ਅ, ਹਾਂ, ਫੋਰਨ ਮਿਨਿਸਟਰ ਨਾਲ ਡੋਵਲ ਵੀ ਚਲੇ ਗਏ।
ਜੀ ਹੂੰ
ਤਾਂ ਉਹ ਸਾਰੀਆਂ ਚੀਜ਼ਾਂ ਇਹਨਾਂ ਨੇ ਆਪਣੇ ਅੰਡਰ ਦਾ ਵਿੰਗਸ ਕਰ ਲਈਆਂ, ਜਿਹਨੂੰ ਕਹੀਦਾ ਵੀ ਆਪਣੇ ਕੰਟਰੋਲ 'ਚ ਚੀਜ਼ਾਂ, ਤਾਂ ਕਿ ਨਾਲ ਦੀ ਨਾਲ ਜਿਹੜੀ ਹੈ ਗੱਲਬਾਤ ਉਧਰੋਂ ਵੀ ਚੱਲਦੀ ਰਹੇ। ਔਰ ਰਸ਼ੀਆ ਨੇ ਵੀ ਪੂਰੀ ਸਾਨੂੰ ਦਿੱਤੀ ਕਿ ਅਸੀਂ ਭਾਰਤ ਦੇ ਨਾਲ ਆ, ਸਾਡੀ ਸੈ- ਅਹ ਸਾਰੀ ਦੁਨੀਆ ਨੂੰ ਪਤਾ ਆ, ਅਲੱਗ ਅਲੱਗ ਟਾਈਮ ਤੇ ਅਸੀਂ ਸਾਰੇ ਇਸ਼ੂਜ਼ ਤੇ ਖੜੇ ਹੋਏ ਆ, ਐਂਡ ਇੰਡੀਆ ਔਰ ਰਸ਼ੀਆ ਦੀ ਜਿਹੜੀ ਅ, ਦੋਸਤੀ ਹੈ, ਇਹ ਪੱਕੀ ਹੈ।
ਜੀ ਹੂੰ ਹਾਂ ਪੱਕੀ ਹੈ।
ਸੋ ਇੱਥੇ ਹੋ ਗਿਆ।
ਹੂੰ
ਹੁਣ ਲੇਟੈਸਟ ਹੁਣ ਜਿਹੜਾ ਹੋਇਆ, ਜਿਹੜੇ ਜੀ ਤੁਸੀਂ ਚੀਫ ਦੀ ਗੱਲ ਕਰ ਰਹੇ ਹੋ, ਪਹਿਲਾਂ ਤਾਂ ਏਅਰ ਚੀਫ ਵਾਲੇ ਨੇ, ਏਅਰ ਚੀਫ ਨੇ, ਤੁਹਾਨੂੰ ਪਤਾ ਹੈ, ਉਸੇ ਦਿਨ
ਜੀ ਬਿਲਕੁਲ
ਏਅਰ ਚੀਫ ਨੇ ਸਾਰੀ ਸਟੇਟਮੈਂਟ ਦੇ ਦਿੱਤੀ। ਉਹਨੇ ਕਿਹਾ ਵੀ ਐਸੀ ਗੱਲ ਨਹੀਂ ਹੈ ਐਂਡ ਅਸੀਂ ਹੁਣ ਉਹਨੇ ਔਨ ਰਿਕਾਰਡ ਕਰ ਦਿੱਤਾ। ਪਹਿਲਾਂ ਤਾਂ ਗੱਲਾਂ ਅਹ, ਫਲਾਨੀ ਪਾਰਟੀ ਕਹਿ ਰਹੀ, ਉਹਨੂੰ ਕਹਿ ਰਹੇ, ਇਹ ਕਹਿ ਰਹੇ, ਕਿਸੇ ਨੇ ਨਹੀਂ ਸੀ ਕਿਹਾ, ਇਨਕਲੂਡਿੰਗ ਇੰਡੀਅਨ ਐਸਟੈਬਲਿਸ਼ਮੈਂਟ ਨੇ ਵੀ ਕਿਹਾ ਸੀ।
ਜੀ।
ਏਪੀ ਸਿੰਘ ਨੇ ਜਿਹੜੇ ਅਹ, ਆਪਣੇ ਹੈਗੇ ਨੇ ਏਅਰ ਮਾਰਸ਼ਲ, ਉਹਨਾਂ ਨੇ ਇੱਕ ਸਾਰੀ ਕਲੀਅਰ ਕਰਤੀ ਕਲੀਅਰ ਕਰਤੀ ਗੱਲ, ਕਹਿਤਾ ਕਿ ਅਸੀਂ ਪੰਜ ਫਾਈਟਰ ਪਲੇਨ ਪਲੇਨਸ ਉਹਨਾਂ ਤੇ ਮਾਰੇ ਆ, ਤੋੜੇ ਆ ਔਰ ਇੱਕ ਵੱਡਾ ਜਹਾਜ਼ ਜਿਹੜਾ ਕਿ ਇੰਟੈਲੀਜੈਂਸ ਵਗੈਰਾ ਜਿਹੜਾ ਉਹ ਕਰਦੇ ਆ ਔਰ ਤਿੰਨ ਸੌ ਮੀਟਰ, ਤਿੰਨ ਸੌ ਮੀਲ ਤੇ,
ਹੂੰ ਜੀ। ਹਾਂ
ਤਿੰਨ ਸੌ ਮੀਲ ਤੇ ਉੱਥੇ ਕਰਕੇ ਉਹਨੂੰ ਡਿਸਟਰੋਏ ਕੀਤਾ।
ਜੀ।
ਹੁਣ ਹੁਣ ਸਬਸੀਕੁਐਂਟਲੀ ਜੋ ਹੈ, ਜਿਹੜੇ ਆਪਣੇ ਆਰਮੀ ਚੀਫ ਨੇ, ਇਹ ਹੁਣ ਕੱਲ ਗਏ ਹੋਏ ਸੀ ਆਈਆਈਟੀ ਮਦਰਾਸ।
ਜੀ। ਮਦਰਾਸ ਜੀ।
ਤੋਂ ਆਈਆਈਟੀ ਵਾਲਿਆਂ ਨੂੰ ਇਹਨਾਂ ਨੇ ਨੇ ਐਡਰੈਸ ਕਰਨਾ ਸੀ ਪੂਰੇ ਦਾ ਪੂਰਾ ਇੰਡੀਅਨ, ਮਤਲਬ ਹਰ ਇੱਕ ਚੀਜ਼ ਬਾਰੇ।
ਹੂੰ ਰਾਈਟ।
ਐਂਡ ਨਾਲ ਉੱਥੇ ਆਰਮੀ ਵਾਲੇ ਵੀ ਸੀ, ਫੈਕਲਟੀ ਵੀ ਸੀ, ਸਾਰੇ ਜਿਹੜੇ ਮਤਲਬ ਉੱਥੇ।
ਜੀ।
ਤੇ ਉਹਨਾਂ ਨੇ ਫਿਰ ਐਕਸਪਲੇਨ ਕਰਦੇ ਕਰਦੇ ਉਹਨਾਂ ਨੇ ਵਾਰਫੇਅਰ ਦੇ ਬਾਰੇ ਗੱਲ ਕਰ ਰਹੇ ਸੀ ਕਿ ਕੀ ਚੀਜ਼ ਹੈ, ਅ, ਬੰਦੇ ਅ, ਬੰਦਿਆਂ ਦੀ ਕਿੰਨੀ ਸਾਨੂੰ ਮਤਲਬ at the end of the day machinery ਹੋਵੇ, ਕੁਛ ਹੋਵੇ, ਬੰਦ ਜਿਹੜੀ ਬੰਦੇ ਨੇ ਕਰਨੀ ਚੀਜ਼ਾਂ, ਇਨਸਾਨ ਨੇ ਕਰਨਾ ਜਾਂ ਜਵਾਨਾਂ ਨੇ ਕਰਨਾ, ਉਹਦੇ ਨਾਲ ਤੁਸੀਂ ਇਕੁਏਟ ਨਹੀਂ ਕਰ ਸਕਦੇ।
ਜੀ। ਜੀ।
ਤੁਸੀਂ ਟਾਈਮਰ ਲਾ ਦੋਗੇ ਕਿ ਜੀ ਇੱਦਾਂ ਰੋਬੋਟ ਇੱਦਾਂ ਜਾਊਗਾ, ਪਰ ਜਿਹੜਾ ਔਨ the ground situation ਜਿਹੜੀ ਬਦਲੀ ਹੁੰਦੀ ਹੈ, ਉਹ ਨਹੀਂ ਕਰ ਸਕਦਾ।
ਹਾਂ ਹਾਂ ਹੂੰ
ਜੇ ਮਾੜਾ ਜਿਹਾ ਦੂਜੇ ਨੂੰ ਕਰਤਾ ਤੇ ਸਵਿਚ ਕਰਤਾ, ਉਹਨਾਂ ਤੁਹਾਡੇ ਪਿੱਛੇ ਪੈ ਜਾਏਗਾ।
ਜੀ। ਹੂੰ ਬਿਲਕੁਲ ਠੀਕ ਹੈ।
ਰੋਬੋਟ ਵਗੈਰਾ ਤੋਂ। So at the end of it ਕਿ ਜਿਹੜਾ ਹਿਊਮਨ ਬੀਇੰਗ ਹੈ, ਉਹਦੀ ਅਹਿਮੀਅਤ ਬਹੁਤ ਹੈ।
ਹੂੰ ਹੂੰ
ਅੱਛਾ, ਵਿੱਚ ਕਰਦੇ ਕਰਦੇ ਉਹਨਾਂ ਨੇ ਫਿਰ ਇਹ ਵੀ ਕਹਿਤਾ, ਅਹ ਦੱਸਿਆ, ਉਹ ਥੋੜਾ ਹਲਕਾਪਨ ਚ ਕਿਹਾ ਸੀ ਜਿਸ ਤਰ੍ਹਾਂ ਕਰਦੇ, ਪਰ ਉਹਨਾਂ ਨੇ ਟੋ ਕੀਤਾ ਗਵਰਨਮੈਂਟ ਦੀ ਥਾਟ ਪ੍ਰੋਸੈਸ ਨੂੰ ਕਿ ਦੇਖੋ, ਅਹ, ਮੁਨੀਰ ਨੇ, ਜਿਹੜੇ ਕਿ ਫੀਲਡ ਮਾਰਸ਼ਲ ਬਣੇ ਹੋਏ ਆ, ਉਹ ਕਹਿੰਦੇ ਮੈਂ- ਪਾਕਿਸਤਾਨੀਆਂ ਨੂੰ ਪੁੱਛੋ ਵੀ ਕੌਣ ਜਿੱਤਿਆ, ਕੌਣ ਹਾਰਿਆ।
ਜੀ। ਜੀ। ਹੂੰ ਜੀ। ਹੂੰ
ਤੇ ਉਹ ਕਹਿੰਦੇ ਕੀ ਮਤਲਬ ਤੁਹਾਨੂੰ ਵੀ ਕਹਿੰਦੇ ਜੀ ਅਹ, ਲੱਗਦਾ ਆ ਸਾਡਾ ਚੀਫ ਜਿਹੜਾ ਹੈ ਉਹ ਫੀਲਡ ਮਾਰਸ਼ਲ ਬਣ ਗਿਆ, ਇਹਦਾ ਮਤਲਬ ਉਹ ਜਿੱਤ ਗਏ ਆ, ਜਿੱਤੇ ਹੋਣੇ ਆ।
ਹੂੰ
ਹਾਂ, ਪਰ ਅੰਦਰੋਂ ਉਹਨਾਂ ਨੂੰ ਪਤਾ ਵੀ ਕੁਝ ਨਹੀਂ ਹੋਇਆ।
ਹੂੰ
ਐਂਡ ਸਾਨੂੰ ਮਤਲਬ ਉਹਨਾਂ ਨੇ ਹਲਕੇ ਅੰਦਾਜ਼ ਦੇ ਵਿੱਚ ਇਹ ਗੱਲ ਕਹੀ ਹੈ ਕਿ ਪਾਕਿਸਤਾਨੀਆਂ ਨੂੰ ਸਾਰਿਆਂ ਨੂੰ ਪਤਾ ਹੈ।
ਹੂੰ
ਔਰ ਇੱਥੇ ਤਾਂ ਹੀ ਅਫਵਾਹ ਚਲੇ ਗਈ ਸੀ। ਚਲੋ ਅਹ ਇਹ ਸੀ ਕਿ ਮੁਨੀਰ ਤੇ ਮੋਰਚੇ ਨਹੀਂ ਬਾਹਰ ਮੋਰਚੇ ਚੋਂ ਨਹੀਂ ਬਾਹਰ ਨਿਕਲਿਆ।
ਅੱਛਾ।
ਹਾਂਜੀ, ਕਿ
ਜਦੋਂ ਆਪਰੇਸ਼ਨ ਸੰਦੂਰ ਹੋਇਆ।
ਹਾਂ, ਹੀ ਵਾਸ, ਹੁਣ ਉਹ ਮੋਰਚਾ ਮਤਲਬ ਇਹ ਨਹੀਂ ਕਿ ਮੋਰਚਾ ਹੈ, ਇਹ ਕੋਈ ਵੱਡੇ ਪੂਰੀ ਆਫਿਸ ਔਰ ਸਾਰਾ ਕੁਝ ਹੁੰਦਾ ਤਾਮਝਾਮ ਥੱਲੇ ਕੋਈ, ਮਤਲਬ ਅੰਡਰਗਰਾਉਂਡ ਹੋਇਆ ਹੈ ਸੀ।
ਆਫਿਸ ਅੱਛਾ ਸਰ, ਜਿਵੇਂ ਫਿਰ ਉਸ ਤੋਂ ਬਾਅਦ ਪਾਕਿਸਤਾਨ ਤੋਂ ਸਟੇਟਮੈਂਟ ਆਉਣੀਆਂ ਸ਼ੁਰੂ ਹੋ ਗਈਆਂ, ਪਾਕਿਸਤਾਨ ਦੇ ਆਰਮੀ ਚੀਫ ਨੇ ਅਮਰੀਕਾ ਤੋਂ ਥ੍ਰੈਟ ਕਰਤਾ, ਇਧਰੋਂ ਵਿਦੇਸ਼ ਮੰਤਰੀ ਨੇ ਥ੍ਰੈਟ ਕਰਤਾ ਕਿ ਜੇਕਰ ਤੁਸੀਂ ਅ, ਬੰਨ ਬਣਾਇਆ ਤਾਂ ਅਸੀਂ ਕਹਿੰਦੇ ਮਿਜ਼ਾਈਲਾਂ ਸੁੱਟ ਦਾਂਗੇ। ਇਹਨਾਂ ਚੀਜ਼ਾਂ ਨੇ ਹੋਰ ਚਰਚਾ ਤੇਜ਼ ਕਰ ਦਿੱਤੀ।
ਹਾਂ, ਉਹਦੇ ਚ ਇੱਕ ਥੋੜ੍ਹਾ ਜਿਹਾ ਡਿਫਰੈਂਸ ਇਹ ਹੈ ਕਿ ਇਹ ਉਹਨਾਂ ਨੇ ਅੱਜ ਅ, ਜਿਹੜਾ ਅ, ਅ, ਬੇਨਜ਼ੀਰ ਦਾ ਮੁੰਡਾ ਜਿਹੜਾ ਬਿਲਾਵਲ ਭੁੱਟੋ ਆ, ਦੇਖੋ ਉਹ ਜੋ ਵੀ ਕਰਦਾ
ਹੂੰ
ਹੂੰ ਉਹ ਫੋਰਨ ਮਿਨਿਸਟਰ ਰਿਹਾ ਹੈ ਤੇ ਉਹ ਪਹਿਲਾਂ ਵੀ ਕਹਿ ਰਿਹਾ ਵੀ ਲੜਾਈ ਹੋ ਜਾਏਗੀ, ਫਲਾਨਾ ਹੋ ਜਾਏਗਾ, ਇਹ ਹੋ ਜਾਏਗਾ, ਪਰ ਉਹ ਤੋਂ ਪਹਿਲਾਂ ਕਿਹਨੇ ਸਟੇਟਮੈਂਟ ਦਿੱਤੀ?
ਹੂੰ
ਸਮੀਰ ਨੇ, ਅ, ਮੁਨੀਰ ਨੇ।
ਹੂੰ
ਇਹ ਜੋ ਆ ਦੋ ਇਹ ਗਏ ਸੀ ਅਮਰੀਕਾ ਨੂੰ ਮੁਨੀਰ ਉੱਥੇ ਗਏ ਅ, ਗਏ ਜਿਸ ਵੇਲੇ ਉੱਥੇ ਸੈਂਟਰਲ ਕਮਾਂਡ
ਜੀ ਹੂੰ ਹੂੰ ਹੂੰ
ਦੇ ਜਿਹੜਾ ਆਰਮੀ ਕਮਾਂਡਰ ਜਿਹੜਾ ਉਹਨਾਂ ਨੂੰ ਇਕੁਇਵਲੈਂਟ ਹੁੰਦਾ, ਉਹ ਰਿਟਾਇਰ ਹੋ ਰਹੇ ਸੀ।
ਹੂੰ ਜੀ
ਤੇ ਉਹਨਾਂ ਨੂੰ ਅਲਵਿਦਾ ਕਰਨ ਲਈ ਇਹੋ ਪਾਰਟੀ ਤੇ ਉੱਥੇ ਗਏ।
ਜੀ
ਹੁਣ ਉੱਥੇ ਜਾ ਕੇ ਕੀ ਕੀਤਾ?
ਹੂੰ
ਉੱਥੇ ਸਾਰਾ ਕੁਝ ਕਰਕੇ ਫਿਰ ਇਹਨੇ ਸ਼ਾਮ ਦਾ ਇੱਕ ਪ੍ਰੋਗਰਾਮ ਇਹਨਾਂ ਨੇ ਰੱਖਿਆ ਜਿੱਥੇ ਐਲੀਟ ਸੀ, ਸੀਨੀਅਰ ਆਫਸਰ, ਜਦੋਂ ਬ੍ਰਿਗੇਡੀਅਰ ਜਨਰਲਸ ਤੇ ਇਹ ਸਾਰੇ ਤਕਰੀਬਨ ਡੇਢ ਸੌ ਦੋ ਸੌ ਬੰਦਾ ਉੱਥੇ ਡਿਨਰ ਤੇ ਉਹਨਾਂ ਨੇ ਬੁਲਾਇਆ ਸੀ।
ਹੂੰ ਜੀ
ਅੱਛਾ, ਉੱਥੇ ਬੁਲਾ ਕੇ ਫਿਰ ਉੱਥੇ ਇਹਨਾਂ ਨੇ ਸਟੇਟਮੈਂਟਾਂ ਜਿਹੜੀਆਂ ਦੇਣੀਆਂ ਸ਼ੁਰੂ ਕਰਤੀਆਂ। ਹੁਣ ਪਤਾ ਨਹੀਂ ਕੀ ਸੋਚ ਸੋਚ ਕੇ ਸੋਚੀ ਸੋਚੀ ਮਤਲਬ ਇਹ- ਇਸ ਲੈਵਲ ਤੇ।
ਹੂੰ ਬਿਲਕੁਲ ਵੱਡੀ ਸਟੇਟਮੈਂਟ।
ਹਾਂ, ਵੱਡੀ ਜਿਹੜੀਆਂ ਸਟੇਟਮੈਂਟਾਂ ਆ, ਉਹ ਬੜੀ ਸੋਚ ਨਾਲ ਔਰ ਗਵਰਨਮੈਂਟਾਂ ਆਪਣੀਆਂ ਨਾਲ ਮਿਲ ਕੇ ਉੱਥੇ।
ਹੂੰ
ਹੁਣ ਜਿਸ ਤਰ੍ਹਾਂ ਫਲੋਰੀਡਾ ਦੇ ਵਿੱਚ ਹੈ ਉਹ
ਹੂੰ
ਟੰਪਾ ਟੰਪਾ ਫਲੋਰੀਡਾ ਜਗ੍ਹਾ ਆ।
ਜੀ
ਅੱਛਾ, ਫਲੋਰੀਡਾ ਕਿਹਦੀ ਕਨਸਟੀਟੂਐਂਸੀ ਹੈ ਜਿੱਥੇ ਸੈਂਟਰਲ ਕਮਾਂਡ ਆ? ਅਹ, ਟਰੰਪ ਦੀ।
ਠੀਕ ਹੈ।
ਹੁਣ ਸਾਰਾ ਕੁਝ, ਇਹਦਾ ਮਤਲਬ ਕਿ ਇਹਦੀ ਬੈਕਿੰਗ ਹੈਗੀ ਸੀ। ਔਰ ਇਹ ਤੋਂ ਪਹਿਲਾਂ ਜਦੋਂ ਟਰੰਪ ਉਹਨਾਂ ਨੇ ਦਿੱਤਾ ਸੀ, ਇਹਨਾਂ ਨੂੰ ਬੁਲਾਇਆ ਸੀ, ਤਾਂ ਉੱਥੇ ਫਿਰ ਸੈਂਟਰਲ ਕਮਾਂਡ ਵਾਲਾ ਜਿਹੜਾ ਆਰਮੀ ਕਮਾਂਡਰ, ਜਿਹੜਾ ਹੁਣ ਰਿਟਾਇਰ ਹੋਏ ਆ ਹੋਏ ਆ, ਉਹਨਾਂ ਨੇ ਮੁਨੀਰ ਦੀ ਬਹੁਤ ਸਿਫਤ ਕੀਤੀ ਸੀ।
ਅੱਛਾ।
ਫਿਰ ਉਹਨਾਂ ਨੂੰ ਉਹਨੇ ਜਾ ਕੇ ਅਵਾਰਡ ਵੀ ਦਿੱਤਾ ਪਾਕਿਸਤਾਨ ਵੱਲੋਂ, ਜਿੱਦਾਂ ਆਪਾਂ ਵੀ ਐਸ ਐਮ ਦੇ ਦੇ ਜਾਂ ਦੂਸਰਾ ਕਰਤਾ, ਉੱਦਾਂ ਦੀ ਅਵਾਰਡ ਦਿੱਤੇ ਆ ਉਹਨਾਂ ਦੇ ਲਈ ਇਸੇ ਕਰਕੇ ਉਹ ਰਿਟਾਇਰ ਰਿਟਾਇਰਮੈਂਟ ਪਾਰਟੀ ਤੇ ਉਹਦੇ ਤੇ ਗਏ ਐਂਡ ਉੱਥੇ ਜਾ ਕੇ ਇਹਦੇ ਫਿਰ ਇਹ ਦੋ ਤਿੰਨ ਸਟੇਟਮੈਂਟਾਂ ਜਿਹੜੀਆਂ ਬੜੀਆਂ ਡਿਫਿਕਲਟ ਦੇ ਦਿੱਤੀਆਂ।
ਜੀ।
ਡਿਫਿਕਲਟ ਇੱਕ ਤਾਂ ਕਹਿ ਦਿੱਤਾ ਕਿ ਇੰਡਸ ਵੈਲੀ ਵਾਲਾ
ਜੀ,
ਇੱਕ ਉਹਨੇ ਕਹਿ ਦਿੱਤਾ ਕਿ ਜੇ ਬੰਬ ਸਾਡੇ ਉੱਤੇ ਸਿੱਟੇ ਜਾਣਗੀਆਂ, ਮਿਸਾਈਲਸ ਇਹ ਹੋਣਗੀਆਂ, ਅਸੀਂ ਯੁੱਧ ਕਰਾਂਗੇ ਔਰ ਨਾਲ ਅੱਧੀ ਦੁਨੀਆ ਨਾਲ ਅਸੀਂ ਜੇ ਅਸੀਂ ਜਾਵਾਂਗੇ ਤਾਂ ਵੀਹ ਪੰਜਾਹ ਪੰਜਾਹ ਪਰਸੈਂਟ ਜਿਹੜੀ ਆ ਉਹ ਉਹਨਾਂ ਨੂੰ ਅਸੀਂ ਤਬਾਹ ਕਰ ਦੇਵਾਂਗੇ।
ਸਿੰਧੂ ਜਲ ਇਹ ਜਿਵੇਂ ਦੀਆਂ ਸਟੇਟਮੈਂਟ ਪਾਕਿਸਤਾਨ ਤੋਂ ਆ ਰਹੀਆਂ ਨੇ, ਕੀ ਵਾਕਈ ਪਾਕਿਸਤਾਨ ਇਹਨਾਂ ਚੀਜ਼ਾਂ ਲਈ ਪ੍ਰਿਪੇਅਰ ਹੈ ਕਿ ਜਾਂ ਫਿਰ ਸਟੇਟਮੈਂਟਾਂ ਜਾਂ ਧਮਕੀਆਂ ਹੀ ਨੇ?
ਨਹੀਂ, ਹੁਣ ਦੇਖੋ ਨਾ ਉਹਦਾ ਰਿਐਕਸ਼ਨ ਵੀ ਬੜਾ ਆਇਆ ਲੋਕਾਂ, ਮਤਲਬ ਇੰਡੀਆ ਨੇ ਵੀ ਅੱਜ ਬੜਾ ਅੱਜ ਵੀ ਰਿਐਕਟ ਕੀਤਾ ਆਪਣੇ ਐਮ ਈ ਏ ਨੇ।
ਜੀ, ਜੀ
ਹੁਣ ਇਹਨੇ ਜਿਸਲੇ ਇਹ ਸਟੇਟਮੈਂਟ ਦਿੱਤਾ ਹੈ ਦਿੱਤੀ ਹੈ ਵੀ ਅਸੀਂ ਤਬਾਹ ਕਰ ਦੇਵਾਂਗੇ, ਅੱਛਾ, ਹੋ ਗਈ ਸਟੇਟਮੈਂਟ ਬੜੀ, ਇਹਦੀ ਇੰਪਲੀਕੇਸ਼ਨਸ ਕੀ ਹੈ?
ਜੀ ਹਾਂ,
ਇੰਪਲੀਕੇਸ਼ਨਸ ਬਹੁਤ ਵੱਡੀਆਂ ਨੇ।
ਬਿਲਕੁਲ।
ਇਹਦਾ ਮਤਲਬ ਉਹ ਜਿਹੜੀ ਮੁੱਲਾਂ ਵਾਲੀ ਮੁੱਲਾਂ ਵਾਲਿਆਂ ਦੀ ਹੁੰਦੀ ਸੀ ਵੀ ਇਹੋ ਤਾਂ ਹੁਣ ਵੀ ਜਦੋਂ ਮਰਨੇ ਤੇ ਹੀ ਆ ਗਏ ਆ, ਉਹ ਵਾਲੀ ਕਹਾਣੀ ਕਰ ਦਿੱਤੀ ਹੈ ਵੀ ਨਾਲ ਅੱਧੀ ਦੁਨੀਆ ਨੂੰ ਅਸੀਂ ਮਾਰ ਕੇ ਨਾਲ ਮਰਾਂਗੇ।
ਹੂੰ
ਅੱਛਾ, ਉਹ ਹੋ ਗਿਆ। ਹੁਣ ਇੰਡਸ ਵੈਲੀ ਦਾ ਕੀ ਕਹਿ ਰਹੇ?
ਹੂੰ
ਇੰਡਸ ਵੈਲੀ ਦਾ ਉਹ ਕਹਿ ਰਿਹਾ ਕਿ ਹਿੰਦੁਸਤਾਨ ਬਣਾਓ, ਬਣਾ ਲਵੇ ਜਿੰਨੇ ਡੈਮ ਬਣਾਉਣੇ ਆ, ਜੋ ਵੀ ਬਣਾਉਣਾ ਆ ਅਸੀਂ ਦਸ ਮਿਸਾਈਲਾਂ ਮਾਰਨੀਆਂ ਔਰ ਖਤਮ ਕਰ ਦੇਣਾ।
ਹਾਂ, ਜੀ, ਹੂੰ
ਤਾਂ ਉਹਦਾ ਹੁਣ ਰਿਬਟਲ ਆ ਰਿਹਾ ਸੀ ਵੀ ਵੀ ਤੁਸੀਂ ਜੇ ਮਿਸਾਈਲਾਂ ਮਾਰਨੀਆਂ ਆ, ਨੁਕਸਾਨ ਕਿਹਦਾ ਹੋਣਾ ਫੇਰ ਵੀ?
ਹੂੰ
ਪਹਿਲੀ ਗੱਲ ਤਾਂ ਉਹ ਗੱਲ ਹੋ ਨਹੀਂ ਸਕਦੀ ਕਿਉਂਕਿ ਸਾਡੇ ਕੋਲ ਵੀ ਬਥੇਰੀਆਂ ਮਿਸਾਈਲਾਂ, ਸਾਰਾ ਕੁਝ ਆ। ਪਰ ਉਹ ਹਾਸੇ ਨੇ ਉਹਨਾਂ ਨੂੰ ਕਹਿਣ ਲੱਗ ਪਏ, ਕਹਿੰਦੇ ਜਿਹੜਾ ਪਾਣੀ ਆ ਉਹ ਤਾਂ ਫੇਰ ਤੁਹਾਡੇ 'ਚ ਹੀ ਆਉਣਾ, ਜਿਸ ਵੇਲੇ ਹੜ੍ਹ ਆਉਣਾ ਜਾਂ ਕੁਛ ਹੋਣਾ, ਫਿਰ ਫੇਰ ਤੁਸੀਂ ਕੀ ਕਰੋਗੇ?
ਹਾਂ, ਹੂੰ
ਉਹ ਵੀ ਖਤਮ। ਅੱਛਾ, ਇਹ ਗੱਲ ਹੋ ਗਈ। ਨਾਲ ਫਿਰ ਜਿਹੜੀ ਤੀਜੀ ਗੱਲ ਕਹੀ ਉਹਨੇ ਆਪਣੇ ਮੁਲਕ ਨੂੰ ਵੀ, ਕਹਿੰਦਾ ਮੈਂ ਇੱਕ ਟਰੱਕ ਚਲਾ ਰਿਹਾ, ਗਾਰਬੇਜ ਟਰੱਕ
ਜੀ,
ਪਾਕਿਸਤਾਨ ਇੱਕ ਗਾਰਬੇਜ ਟਰੱਕ ਆ ਜਿਹਦੇ ਵਿੱਚ ਗੰਦ ਭਰਿਆ ਪਿਆ।
ਹੂੰ ਅੱਛਾ।
ਔਰ ਬੜੀ ਮਸ਼ਹੂਰ ਹੈ ਹੋ ਗਈ ਇਸ ਚੀਜ਼ ਵੀ ਉਹ ਗਾਰਬੇਜ ਟਰੱਕ ਆ ਔਰ ਗਾਰਬੇਜ ਟਰੱਕ ਨੂੰ ਜਿਸ ਵੇਲੇ ਤੁਸੀਂ ਮਾਰੋਗੇ, ਹੈਂ, ਉਹਦੇ ਚੋਂ ਜਿਹੜਾ ਕਚਰਾ ਨਿਕਲੇਗਾ, ਗੰਦ ਨਿਕਲੇਗਾ, ਉਹ ਤੁਹਾਡੇ ਤੇ ਵੀ ਡਿੱਗੂਗਾ।
ਜੀ। ਹੂੰ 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 ਹੂੰ
ਹੂੰ ਤੇ ਡਿੱਗੇਗਾ ਉਹ ਬੇਸਿਕਲੀ ਇੰਡੀਆ ਨੂੰ ਤਾਂ ਉਹ ਕਹਿ ਰਿਹਾ ਸੀ ਵੀ ਤੁਹਾਨੂੰ ਵੀ ਮੈਂ
ਹੂੰ ਯਾਨੀ ਕਿ ਸਿੱਧੇ ਤੌਰ ਤੇ ਇੱਕ ਕਿਸਮ ਦੇ ਨਾਲ ਫੇਰ ਥ੍ਰੈਟ ਹੈ। ਜਿਵੇਂ ਹੁਣ ਚਰਚਾ ਹੋ ਗਈ ਜਾਂ ਬਹੁਤ ਸਾਰੀਆਂ ਖਬਰਾਂ ਅਸੀਂ ਦੇਖਦੇ ਹਾਂ ਚੈਨਲਾਂ ਤੇ, ਲੋਕ ਵੀ ਪੁੱਛਣ ਲੱਗੇ, ਕੋਈ ਚੈਨਲ ਕਹਿ ਰਿਹਾ ਕਿ ਅਗਲੇ ਸੌ ਘੰਟੇ ਬਹੁਤ ਅਹਿਮ ਨੇ, ਸੌ ਘੰਟਿਆਂ ਦੇ ਵਿੱਚ ਕੋਈ ਨਾ ਕੋਈ ਜੰਗ ਦਾ ਐਲਾਨ ਹੋ ਸਕਦਾ। ਉਸ ਸਥਿਤੀ ਤੇ ਹੈ ਦੋਵੇਂ ਮੁਲਕ?
ਨਹੀਂ ਨਹੀਂ ਨਹੀਂ, ਇਸ ਵੇਲੇ ਜਿੰਨੀਆਂ ਸਾਰੀਆਂ ਚੀਜ਼ਾਂ ਆ ਇੱਦਾਂ ਨਹੀਂ ਹੈ।
ਹੂੰ ਜੀ
ਹਾਈਪ ਅਪ ਦੇਖੋ, ਓਪ ਸੰਦੂਰ ਤੋਂ ਪਹਿਲਾਂ ਹੀ ਚੱਲ ਰਿਹਾ ਆਪਰੇਸ਼ਨ ਬੰਦ ਥੋੜੀ ਹੋਇਆ।
ਜੀ, ਖਤਮ ਨਹੀਂ ਹੂੰ ਬਿਲਕੁਲ।
ਅਸੀਂ ਤਾਂ ਚੁਕੰਨੇ ਆ ਜੋ ਚੁਕੰਨਾਪਨ ਮਤਲਬ ਇਹ ਆ, ਸਾਨੂੰ ਪਤਾ ਡਿਪਲੋਇਮੈਂਟਸ ਹੈਗੀਆਂ, ਸਾਰਾ ਕੁਝ ਹੈਗਾ ਹੈ ਇਹ ਤਾਂ ਹੈ ਨਹੀਂ ਕਿ ਜਾ ਕੇ ਮੰਜਿਆਂ ਤੇ ਸੌ ਗਏ ਨੂੰ।
ਜੀ। ਜੀ। ਹੂੰ ਯਾਨੀ ਕਿ ਭਾਰਤ ਇਸ ਵੇਲੇ ਤਿਆਰ ਹੈ ਜੇ ਪਾਕਿਸਤਾਨ ਦੇ ਵੱਲੋਂ ਕੋਈ ਪਹਿਲ ਕਦਮੀ ਕੀਤੀ ਜਾਂਦੀ ਹੈ ਤਾਂ। ਹੂੰ
ਪਹਿਲੀ ਗੱਲ ਇਹ, ਦੂਜੀ ਗੱਲ ਇਹ, ਉਹਨਾਂ ਦਾ ਆਪਣਾ ਹੀ ਇੰਨਾ ਨੁਕਸਾਨ ਹੋ ਚੁੱਕਾ ਹੈ ਆ, ਉਹ ਜਿਹੜਾ ਆ ਉਹ ਤੁਸੀਂ ਕੋਈ ਆਪਰੇਸ਼ਨ ਲੈ ਨਹੀਂ ਸਕਦੇ ਇਸ ਵੇਲੇ, ਅੰਡਰ ਅੰਡਰਗਰਾਉਂਡ ਨਹੀਂ ਕਰ ਕਰ ਸਕਦੇ।
ਹੂੰ ਹੂੰ
ਉਹਨਾਂ ਦੀਆਂ ਏਅਰਫੀਲਡਸ ਖਰਾਬ ਆ, ਤੁਹਾਡਾ ਇਕਵਿਪਮੈਂਟ ਹੈ ਚਾਈਨਾ ਵਾਲਾ ਫੇਲ ਹੋ ਗਿਆ। ਇਹ ਜਿਸ ਲਈ ਕਹਿ ਰਿਹਾ ਗਾਰਬੇਜ ਨੇ, ਆਪਣੇ ਮੁਲਕ ਨੂੰ ਆਪ ਹੀ ਕਹਿ ਰਿਹਾ ਗਾਰਬੇਜ ਟਰੱਕ ਚਲਾ ਰਿਹਾ ਮੈਂ।
ਹਾਂ
ਉਹ ਬੇਸਿਕਲੀ ਹੁਣ ਉਹ ਦੇਖਣਾ ਚਾਹੁੰਦਾ ਵੀ ਟਰੰਪ ਮੈਨੂੰ ਕੁਛ ਅਸਲਾ ਦੇਵੇ।
ਹੂੰ ਇਹੀ ਮੈਂ ਸਵਾਲ ਕਰਨ ਲੱਗਾ ਸੀਗਾ ਕਿ ਜਿਵੇਂ ਅਮਰੀਕਾ ਦੀ ਧਰਤੀ ਤੇ ਜਾ ਕੇ ਇਹੋ ਜਿਹੀਆਂ ਸਟੇਟਮੈਂਟਾਂ ਦੇਣੀਆਂ, ਕਿ ਪਾਕਿਸਤਾਨ ਆਪਣੇ ਬਲਬੂਤੇ ਤੇ ਦਮ ਰੱਖਦਾ ਇਹੋ ਜਿਹੀਆਂ ਸਟੇਟਮੈਂਟਾਂ ਦੇਣੀਆਂ ਕਿ ਜਾਂ ਕਿਸੇ ਸਹਾਰੇ ਇਹ ਸਟੇਟਮੈਂਟਾਂ ਦਿੱਤੀਆਂ ਜਾ ਰਹੀਆਂ ਨੇ?
ਦੇਖੋ, ਇਹ ਜਿਸ ਵੇਲੇ ਹੁੰਦਾ ਹੁੰਦਾ ਚੀਜ਼ ਹੁੰਦਾ ਇਹਦੇ ਵਿੱਚ ਸਟੇਟਮੈਂਟਾਂ ਕਰਵਾਈਆਂ ਜਾਂਦੀਆਂ।
ਜੀ, ਜੀ। ਹੂੰ
ਹੁਣ ਪਾਕਿਸਤਾਨ ਦੀ ਕੋਈ ਔਕਾਤ ਨਹੀਂ, ਆਈ ਵੋਂਟ ਸੇ ਔਕਾਤ ਐਜ਼ ਏ ਮੁਲਕ, ਪਰ ਐਜ਼ ਏ ਨੇਸ਼ਨ ਉਹ ਟੁੱਟੇ ਪਏ ਆ ਇਸ ਵੇਲੇ।
ਹੂੰ ਹੂੰ
ਖਾਣਾ ਪੀਣਾ, ਪੈਸਾ, ਕੁਛ ਨਹੀਂ ਹੈ ਇਸ ਵੇਲੇ।
ਹੂੰ
ਅੱਛਾ, ਜਿੰਨਾ ਬ੍ਰੇਕਡਾਊਨ ਹੋਇਆ ਸਿਸਟਮ, ਉਹ ਜੇ ਕਈ ਚਿਰ ਸਾਲ ਨਿਕਲ ਜਾਣਗੇ ਇਹਨਾਂ ਨੂੰ ਠੀਕ ਹੋਣੇ ਨੂੰ।
ਹੂੰ
ਹੂੰ ਅੱਛਾ, ਫਿਰ ਕੀ ਹੈ ਕਿ ਉਹਨੂੰ ਹੱਲਾਸ਼ੇਰੀ ਕੌਣ ਦਿੰਦਾ?
ਹੂੰ ਹੂੰ
ਉਹ ਏਡ ਦੇਣੀ ਆ। ਹੁਣ ਚਾਈਨਾ ਦੇ ਨਾਲ ਵੀ ਦੂਜਾ ਚਾਈਨੇ ਹੁਣ ਚਾਈਨਾ ਹੁਣ ਬੋਲਣ ਲੱਗ ਪਈ ਆ ਇੰਡੀਆ ਦੇ ਫੇਵਰ ਦੇ ਵਿੱਚ ਰਸ਼ੀਆ ਦੇ ਨਾਲ ਮਿਲ ਕੇ।
ਜੀ,
ਹਾਂ, ਉਹ ਸਾਰੀ ਗੱਲ ਸ਼ੁਰੂ ਹੋ ਗਈ ਹੈ ਨਾ। ਉਹਦੇ ਨਾਲ ਕੀ ਹੋ ਗਿਆ ਕਿ ਇਹਨਾਂ ਦਾ ਸਹਾਰਾ ਸਿਰਫ ਇੱਕ ਅਮਰੀਕਾ ਰਹਿ ਗਿਆ ਸੀ। ਅਮਰੀਕਾ ਵੀ ਇਸ ਕਰਕੇ ਵੀ ਉਹ ਇਕਵਿਪਮੈਂਟ ਇਹਨਾਂ ਦੇ ਸਾਰੇ ਫੇਲ ਹੋ ਗਏ ਉਹਦੇ ਵਿੱਚ
ਜੀ,
ਔਰ ਦੂਸਰੀ ਸਾਈਡ ਤੇ ਟਰੰਪ ਤੋਂ ਇਹੋ ਕਢਾਉਣਾ ਚਾਹੁੰਦੇ ਆ ਵੀ ਕੁਛ ਨਾ ਕੁਛ ਸਾਨੂੰ ਦੇ ਤਾਂ ਕਿ ਅਸੀਂ
ਹੂੰ ਹੂੰ ਦੁਬਾਰਾ
ਥੋੜਾ ਦੁਬਾਰਾ ਕੁਛ ਖੜੇ ਹੋਈਏ ਤੇ ਦੂਜਾ ਕਰੀਏ।
ਹੂੰ ਬਿਲਕੁਲ।
ਉਹ ਚੀਜ਼ ਇਹ ਕਰ ਰਹੇ ਆ ਔਰ ਇਹਨਾਂ ਦੀ ਮਜਬੂਰੀ ਦਾ ਉਹ ਫਾਇਦਾ ਉਠਾ ਰਿਹਾ।
ਹਾਂ,
ਇਹ ਨਹੀਂ ਕਿ ਦੇਖੋ ਮੁਲਕਾਂ ਦੇ ਇੰਟਰਸਟ ਆਪਣੇ ਹੁੰਦੇ ਆ, ਹਾਂ, ਰਣਨੀਤੀ ਹੈ, ਕਿਉਂਕਿ ਰਣਨੀਤੀ ਮਜਬੂਰੀ ਦੇ ਵਿੱਚ ਹੈ
ਰਣਨੀਤੀ ਹੈ। ਰਾਜਨੀਤੀ ਜੀ। ਹੂੰ
ਨਹੀਂ ਤਾਂ ਮੁਲਕ ਝੁਕਦੇ ਨਹੀਂ ਹੈ, ਉਹ ਉਹਨਾਂ ਦੇ ਆਪਣੇ ਸੈਲਫ ਇੰਟਰਸਟ ਹੋਣ ਉਹ ਇੰਪੋਰਟੈਂਟ ਆ, ਤੁਹਾਡੇ ਇੰਟਰਸਟ ਨਹੀਂ ਉਹਦੇ।
ਬਿਲਕੁਲ। ਹੂੰ
ਔਰ ਉਹਨੇ ਟਰੰਪ ਨੇ ਇਹਨਾਂ ਨੂੰ ਭਾਫ ਲਿਆ ਸੀ ਜਦੋਂ ਇਹਨੂੰ ਡਿਨਰ ਤੇ ਬੁਲਾਇਆ, ਲੰਚ ਤੇ ਕੀਤਾ ਸੀ, ਸਾਰਾ ਕੁਝ ਕੀਤਾ ਸੀ, ਉਹਨੂੰ ਸਮਝਾ ਵੀ ਦਿੱਤਾ ਸੀ ਵੀ ਈਰਾਨ ਨੂੰ ਅਸੀਂ ਇਦਾਂ ਕਰਨਾ, ਤੇ ਜੇ ਲੋੜ ਪਈ ਤਾਂ ਤੂੰ ਵੀ ਆਉਣਾ।
ਜੀ, ਅੱਛਾ, ਹੂੰ
ਔਰ ਉਹ ਕਹਿੰਦੇ ਵੀ ਹੈ ਵੀ ਇਹਨੇ ਸਪੈਸੀਫਿਕ ਪੈਸੀਫਿਕ ਦੇ ਵਿੱਚ ਫਲਾਈ ਉਹ ਜ਼ੋਨ ਦਿੱਤੀ ਸੀ।
ਬਿਲਕੁਲ ਹੂੰ
ਅੱਛਾ, ਉਹ ਸਾਰੀਆਂ ਚੀਜ਼ਾਂ ਕਰਕੇ ਹੁਣ ਉਹ ਉਹਨਾਂ ਦੇ ਲੜ ਬੰਨਿਆ।
ਹੂੰ ਯਾਨੀ ਕਿ ਜੇ ਪਾਕਿਸਤਾਨ ਕੋਈ ਕਰੇਗਾ ਤਾਂ ਫਿਰ ਨੁਕਸਾਨ ਪਾਕਿਸਤਾਨ ਦਾ ਆਪਦਾ ਹੀ ਹੋਏਗਾ,
ਆਪੇ ਆਟੋਮੈਟਿਕਲੀ ਹੋ ਜਾਣਾ, ਰਹਿਣਾ ਹੀ ਕੁਛ ਨਹੀਂ ਹੈਗਾ।
ਬਿਲਕੁਲ ਸਹੀ ਗੱਲ ਹੈ। ਠੀਕ ਹੈ ਸਰ, ਧੰਨਵਾਦ ਤੁਸੀਂ।
ਐਂਡ ਨਹੀਂ, ਮੈਂ ਇੱਕ ਪੁਆਇੰਟ ਜਿਹੜਾ ਕਹਿਣਾ ਚਾਹੁੰਦਾ ਸੀ ਉਹ ਸੀ ਕਿ ਇਸ ਵੇਲੇ ਇੱਕ ਬੜੀ ਵੱਡੀ ਚੀਜ਼ ਹੈ ਕਿ ਬੜਾ ਕੂ
ਜੀ ਜੀ।
ਹੁਣ ਜਿਹੜੀ ਅਸੈਸਮੈਂਟਸ ਆ ਰਹੀਆਂ ਆ ਉਹਦੇ ਵਿੱਚ ਇਹ ਆ ਕਿ ਮੁਨੀਰ ਨੇ ਆਲਰੇਡੀ ਅੰਦਰੋਂ ਅੰਦਰੀ ਪਾਕਿਸਤਾਨ ਦੇ ਵਿੱਚ ਕੂ ਕਰ ਲਿਆ।
ਅੱਛਾ।
ਤਖਤਾ ਪਲਟ ਦਿੱਤਾ ਹੈ।
ਠੀਕ ਹੈ।
ਔਰ ਉਹਦੇ ਹੁਣ ਜਿਹੜੇ ਆ ਰਹੇ ਨੇ ਰਿਜ਼ਲਟਸ ਵਗੈਰਾ, ਜਾਂ ਜਿਹੜੇ ਕਹਿੰਦੇ ਕਿੱਦਾਂ ਅਸੈਸਮੈਂਟ, ਕਿਉਂ ਤੁਸੀਂ ਇਹ ਗੱਲ ਕਹਿ ਰਹੇ ਹੋ?
ਹੂੰ
ਜਿਹੜਾ ਪ੍ਰਾਈਮ ਡਿਫੈਂਸ ਪ੍ਰਾਈਮ ਮਿਨਿਸਟਰ ਹੈ ਪ੍ਰਾਈਮ ਮਿਨਿਸਟਰ ਨੂੰ ਅੱਠ ਹਫ਼ਤੇ ਹੋ ਗਏ ਆ, ਉਹਨੇ ਕੈਬਨਿਟ ਮੀਟਿੰਗ ਨਹੀਂ ਕੀਤੀ।
ਜੀ, ਠੀਕ ਹੈ, ਪਾਕਿਸਤਾਨ 'ਚ।
ਪਾਕਿਸਤਾਨ 'ਚ।
ਠੀਕ ਹੈ।
ਸੱਤਰ ਪਰਸੈਂਟ ਜਿਹੜਾ ਉਹਨਾਂ ਦਾ ਦੌਰਾ ਜਾਂ ਸਾਰੇ ਕੰਮ ਕਰਦਾ ਸੀ, ਪਬਲਿਕ ਅਪੀਅਰੈਂਸ ਸੱਤਰ ਪਰਸੈਂਟ ਘਟ ਗਿਆ।
ਹੂੰ ਜੀ, ਠੀਕ ਹੈ।
ਜਿਹੜਾ ਪ੍ਰੈਜ਼ੀਡੈਂਟ ਆ ਉਹ ਜਿਹੜਾ ਆ ਉਹਦਾ ਦਸ ਪਰਸੈਂਟ
ਹੂੰ ਜੀ
ਅਪੀਅਰੈਂਸਸ ਆ।
ਹੂੰ
ਔਰ ਉਹ ਸਿਰਫ ਫੜਿਆ ਅ, ਕਿੱਥੇ ਇਹ ਦਿਖਾਈ ਦਿੱਤਾ?
ਹੂੰ ਹੂੰ
ਕੇਕ ਕਟਿੰਗ ਦੇ ਵਿੱਚ। ਸੋ ਉਹਦੇ ਨਾਲ ਕੀ ਹੋ ਚੁੱਕਾ ਹੈ ਕਿ ਔਰ ਇਹੋ ਮੁਨੀਰ ਜਿਹੜਾ ਆ, ਤੇਰਾਂ ਮੁਲਕ ਯੂਰਪ ਦੇ, ਸਕੈਂਡੀਨੇਵੀਅਨ ਕੰਟਰੀਜ਼ ਐਂਡ ਇੱਧਰ ਚਾਈਨਾ,
ਜੀ ਹੂੰ ਹੂੰ ਜੀ
ਔਰ ਇੱਕ ਟ੍ਰਿਪ ਪਹਿਲਾਂ ਕੱਢ ਲਿਆ, ਦੂਜਾ ਹੁਣ ਟ੍ਰਿਪ ਉਹਨੇ ਕੱਢਿਆ ਅ, ਦੂਜਾ ਅਹ, ਇਹਦਾ
ਹੂੰ ਹੂੰ
ਯੂ ਐਸ ਦਾ ਦੁਬਾਰਾ।
ਅਮਰੀਕਾ ਦਾ, ਹਾਂਜੀ। ਹੂੰ
ਅੱਛਾ, ਹੁਣ ਇਹਨੇ ਆਪਣੀ ਜਿਹੜੀ ਫੌਜੀ ਵਰਦੀ ਆ, ਉਹ ਵੀ ਪੀਣੀ ਛੱਡਤੀ ਆ।
ਹੂੰ ਪਾਉਣੀ ਛੱਡ ਹੂੰ
ਉਹ ਕੀ ਕਰਦਾ? ਸੂਟ ਪਾਉਂਦਾ ਹੁਣ।
ਹੂੰ
ਸੂਟ ਪਾ ਕੇ ਹਰ ਇੱਕ ਫੰਕਸ਼ਨ ਦੇ ਵਿੱਚ ਉਹ ਜਾਂਦਾ।
ਜੀ
ਐਂਡ ਇਹਦਾ ਮਤਲਬ ਉਹਨੇ ਆਲਰੇਡੀ ਉਹ ਸ਼ੁਰੂ ਕਰ ਦਿੱਤਾ, ਜਿੱਦਾਂ ਅਹ, ਅਯੂਬ ਖਾਨ ਔਰ ਇਹ ਸਾਰੇ ਸੀ, ਉਹ ਜਦੋਂ ਹੀ ਪ੍ਰੈਜ਼ੀਡੈਂਟ ਬਣੇ ਫਿਰ ਸਿਆਸਤ ਉਹ ਕੀਤਾ ਤਾਂ ਕਿ ਯੂਨੀਫਾਰਮ ਦਾ ਥੋੜ੍ਹਾ ਜਿਹਾ ਖਤ ਡਰ ਲੱਗਦਾ, ਫਿਰ ਵੀ ਉਹ ਦੂਜਾ ਹੋ ਜਾਂਦਾ ਆ ਕਰੇ, ਅਤੇ ਉਹ ਉਸ ਤਰੀਕੇ ਨਾਲ ਸ਼ੁਰੂ ਕਰ ਦਿੱਤਾ।
ਹੂੰ ਜੀ ਸਿਆਸਤਦਾਨ ਬਣਨਾ। ਹੂੰ ਹਾਂ ਜੀ ਹਾਂ ਹੂੰ
ਔਰ ਇਹ ਸਾਰੀਆਂ ਚੀਜ਼ਾਂ ਰੱਖ ਕੇ ਹੁਣ ਤਕਰੀਬਨ ਇਹ ਹੋਏ ਆ ਕਿ ਅੰਦਰੋਂ ਅੰਦਰੀ ਪਹਿਲੀ ਮਈ ਤੋਂ ਲੈ ਕੇ ਕੂ ਹੋ ਚੁੱਕਾ ਹੈ।
ਜੀ ਹੂੰ
ਦੇਖੋ, ਜਿਸ ਵੇਲੇ ਇਹਨਾਂ ਦਾ ਗਿਆ ਅਮ, ਅਹ, ਮੁਨੀਰ ਦੇ ਨਾਲ, ਜਿਸ ਵੇਲੇ ਟਰੰਪ ਨੂੰ ਮਿਲਿਆ ਆ, ਨਾਲ ਮਿਨਿਸਟਰ ਗਿਆ ਸੀ, ਮਿਨਿਸਟਰ ਨੂੰ ਬਿਠਾਇਆ ਬਾਹਰ।
ਜੀ ਹਾਂ ਹੂੰ
ਟਰੰਪ ਨੇ ਤਾਂ ਅਹ ਇਹਨਾਂ ਦੋਨਾਂ ਨੇ ਮਿਲ ਕੇ ਗੱਲ ਕੀਤੀ।
ਹੂੰ ਜੀ
ਚਾਈਨਾ ਹੁਣ ਗਿਆ, ਮੁਨੀਰ ਗਿਆ, ਤੇਰਾਂ ਮੁਲਕ ਜਿਹੜੇ ਗਏ, ਅਹ ਦੱਸਿਆ, ਉਹ ਸਾਰੇ 'ਚ ਨੈਗੋਸੀਏਸ਼ਨ ਕੌਣ ਕਰਨ ਗਿਆ?
ਹੂੰ ਹੂੰ
ਮੁਨੀਰ।
ਮੁਨੀਰ ਗਿਆ।
ਇਹ ਕੰਮ ਪ੍ਰਾਈਮ ਮਿਨਿਸਟਰ ਦੇ ਕੰਮ ਆ,
ਹੂੰ ਯਾਨੀ ਫਿਰ ਹੂੰ ਹਾਂ
ਜਾਂ ਜਿੱਦਾਂ ਮਿਨਿਸਟਰ ਸਾਡੇ ਜਾਂਦੇ ਆ, ਜਿੱਦਾਂ ਹੋਮ ਮਿਨਿਸਟਰ ਗੱਲ ਕਰ ਰਿਹਾ, ਡਿਫੈਂਸ ਮਿਨਿਸਟਰ ਗੱਲ ਕਰ ਰਿਹਾ, ਦੂਜਾ ਕਰ ਰਿਹਾ, ਉਹ ਆਪਣਾ ਆਪਣਾ ਕੰਮ ਸੰਭਾਲਣ।
ਹੂੰ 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 ਯਾਨੀ ਕਿ ਤਖਤਾ ਪਲਟਣ ਦੀ ਤਿਆਰੀ ਕੀਤੀ ਜਾ ਰਹੀ ਹੈ ਉੱਥੇ ਵੀ।
ਹੋ ਚੁੱਕਾ ਹੈ, ਹੋ ਚੁੱਕਾ ਹੈ।
ਹੋ ਚੁੱਕਾ ਹੈ।
ਉਹ ਪਹਿਲਾਂ ਸਾਰਾ ਕੁਛ ਕਰਕੇ ਹੁਣ ਤਾਂ ਸਿਰਫ ਇਹਨਾਂ ਨੂੰ ਜੇਲ੍ਹਾਂ 'ਚ ਬਿਠਾਲਣ ਦੀ ਹੈ ਇਹ ਤਿਆਰੀ।
ਹੂੰ ਜੀ ਤਿਆਰੀ ਕੀਤੀ ਜਾ ਰਹੀ ਹੈ।
ਹਾਂ।
ਠੀਕ ਹੈ ਸਰ, ਧੰਨਵਾਦ ਅ, ਤਮਾਮ ਜਾਣਕਾਰੀ ਦੇਣ ਦੇ ਲਈ। ਸੋ ਇਹ ਅਮਰਜੀਤ ਸਿੰਘ ਮਿਨਹਾਸ ਨੇ, ਜਿਨ੍ਹਾਂ ਨੇ ਬੜੇ ਹੀ ਸਰਲ ਭਾਸ਼ਾ ਦੇ ਵਿੱਚ ਸਮਝਾਇਆ ਕਿ ਦੋਵਾਂ ਮੁਲਕਾਂ ਦੇ ਵਿੱਚ ਇਸ ਵੇਲੇ ਕੀ ਹਾਲਾਤ ਹੈਗੇ ਨੇ, ਅਮਰੀਕਾ ਇਸ ਵੇਲੇ ਕਿਹੋ ਜਿਹੀ ਭੂਮਿਕਾ ਬਣਾ ਰਿਹਾ। ਤਾਂ ਜਿਹੜੀ ਗੱਲ ਕਹੀ ਜਾ ਰਹੀ ਹੈ ਕਿ ਦੋਵਾਂ ਮੁਲਕਾਂ ਦੇ ਵਿਚਕਾਰ ਜੰਗ ਹੋ ਸਕਦੀ, ਤਾਂ ਉਹੋ ਜਿਹੇ ਹਾਲਾਤ ਜਿਹੜੇ ਨੇ ਇਸ ਵੇਲੇ ਨਜ਼ਰ ਨਹੀਂ ਆ ਰਹੇ। ਪਰ ਆਪਰੇਸ਼ਨ ਸੰਦੂਰ ਕਹਿੰਦੇ ਨੇ ਕਿ ਅਜੇ ਵੀ ਜਾਰੀ ਹੈ। ਜੇਕਰ ਪਾਕਿਸਤਾਨ ਦੇ ਵਾਲੇ ਪਾਸਿਓਂ ਕੋਈ ਵੀ ਹਰਕਤ ਕੀਤੀ ਜਾਂਦੀ ਹੈ ਤਾਂ ਭਾਰਤ ਉਹਦਾ ਮੂੰਹ ਤੋੜ ਜਵਾਬ ਦੇਣ ਦੇ ਲਈ ਤਿਆਰ ਬਰ ਤਿਆਰ ਬੈਠਾ ਹੈ। ਦੇਖਦੇ ਰਹੋ Hashtag Punjab.